ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਇੱਕ ਤੜਕਦੀ ਭੜਕਦੀ ਜਿਹੜੀ ਖਬਰ ਹੈ ਉਹ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਬਹੁਤ ਜ਼ਿਆਦਾ ਚੈਨਲਾਂ ਦੇ ਉੱਤੇ ਜਿਹੜਾ ਰੌਲਾ ਪੈ ਚੁੱਕਿਆ ਤੇ ਸੋਚਿਆ ਅਸੀਂ ਵੀ ਤੁਹਾਡੇ ਨਾਲ ਇਹ ਰੌਲਾ ਸਾਂਝਾ ਕਰ ਦਈਏ ਕਰ ਦਈਏ। ਵੈਸੇ ਤਾਂ ਥੰਬਨੇਲ ਦੇ ਵਿੱਚ ਤੁਸੀਂ ਦੇਖ ਹੀ ਚੁੱਕੇ ਹੋਵੋਗੇ ਕਿ ਦੋ ਯੂਟਿਊਬਰਾਂ ਨੂੰ ਜਿਹੜੀ ਹੈ ਉਹ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ ਹੈ। ਉਹ ਕਿਹੜੇ ਯੂਟਿਊਬਰ ਨੇ, ਕਿਉਂ ਯੂਟਿਊਬਰ ਨੇ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਿਉਂ ਦਿੱਤੀ ਗਈ ਹੈ, ਇਹਦੇ ਤੇ ਵੀ ਗੱਲ ਜਿਹੜੀ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਸੂਤਰਾਂ ਦੇ ਹਵਾਲੇ ਤੋਂ ਜਾਂ ਜਿਹੜੀਆਂ ਚੱਲ ਰਹੀਆਂ ਖਬਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਔਰ ਤੇ ਤੁਹਾਨੂੰ ਦੱਸ ਦਈਏ ਕਿ ਭਾਰਤ ਦੀ ਤਾਰੀਫ, ਇੰਡੀਆ ਦੀ ਤਾਰੀਫ ਕਰਨੀ ਪੈ ਗਈ ਇਹਨਾਂ ਦੋ ਯੂਟਿਊਬਰਾਂ ਨੂੰ ਮਹਿੰਗੀ, ਇਹਨਾਂ ਦੋ ਯੂਟਿਊਬਰਾਂ ਨੂੰ ਮੋਦੀ ਦੀ ਤਾਰੀਫ ਕਰਨੀ ਪੈ ਗਈ ਮਹਿੰਗੀ ਤੇ ਇਹਨਾਂ ਨੂੰ ਦੇ ਦਿੱਤੀ ਗਈ ਹੈ ਫਾਂਸੀ ਦੀ ਸਜ਼ਾ। ਤੁਹਾਨੂੰ ਦੱਸ ਦਈਏ ਕਿ ਫਾਂਸੀ ਦੀ ਸਜ਼ਾ ਤਾਂ ਜਿਹੜੀ ਸੁਣਾਈ ਗਈ ਹੈ, ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਇਹਨਾਂ ਦੋਨਾਂ ਯੂਟਿਊਬਰਾਂ ਨੂੰ I S I ਜਿਹੜੀ ਹੈ ਪਾਕਿਸਤਾਨ ਦੀ ਆਰਗੇਨਾਈਜੇਸ਼ਨ ਤੇ ਉਹਨਾਂ ਦੀ ਜਿਹੜੀ ਆਰਮ ਫੋਰਸ ਆ, ਉਹਨਾਂ ਨੇ ਇਹਨਾਂ ਦੋਨਾਂ ਨੂੰ ਚੁੱਕ ਲਿਆ ਹੋਇਆ ਆ ਤੇ ਇਹਨਾਂ ਦਾ ਕੋਈ ਵੀ ਅਤਾ ਪਤਾ ਨਹੀਂ ਲੱਗਦਾ ਪਿਆ, ਨਾ ਹੀ ਇਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਨੰਬਰ ਲੱਗਦਾ ਪਿਆ ਕਹਿ ਰਹੇ ਨੇ ਤੇ ਨਾ ਹੀ ਇਹਨਾਂ ਦੋਵਾਂ ਦੇ ਜਿਹੜੇ ਨੰਬਰ ਨੇ ਉਹ ਲੱਗ ਰਹੇ ਨੇ। ਤੇ ਇਹਨਾਂ ਨੂੰ ਹਾਲ ਹੀ ਦੇ ਵਿੱਚ ਜਿਹੜਾ ਆ ਉਹ ਫਾਂਸੀ ਦੀ ਸਜ਼ਾ ਦਾ ਐਲਾਨ ਵੀ ਜਿਹੜਾ ਕਰ ਦਿੱਤਾ ਆ। ਤੇ ਕਿਉਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਦਿੱਤੀ ਗਈ ਹੈ? ਪਾਕਿਸਤਾਨ ਹਕੂਮਤ ਜਾਂ ਪਾਕਿਸਤਾਨ ਦੀ ਜਿਹੜੀ ਆਰਮ ਫੋਰਸ ਆ ਉਹਨਾਂ ਨੇ ਇਹਨਾਂ ਨੂੰ ਚੁੱਕਿਆ ਤੇ ਫਾਂਸੀ ਦੀ ਸਜ਼ਾ ਕਿਉਂ ਦਿੱਤੀ ਗਈ ਹੈ, ਉਹਦੇ ਤੇ ਤੁਹਾਡੇ ਨਾਲ ਜਿਹੜਾ ਆ ਕੁਝ ਗੱਲਬਾਤ ਸਾਂਝੀ ਕਰ ਲੈਂਦੇ ਆ। ਦੋਸਤੋ, ਗੱਲ ਕੁਝ ਇਸ ਤਰ੍ਹਾਂ ਵੀ ਇਹ ਦੋਵੇਂ ਯੂਟਿਊਬਰ ਜਿਹੜੇ ਆ ਇਹ ਪਾਕਿਸਤਾਨ ਦੇ ਵਿੱਚ ਤੇ ਬਹੁਤ ਜ਼ਿਆਦਾ ਫੇਮਸ ਸੀ ਤੇ ਨਾਲ ਦੀ ਨਾਲ ਹੋਰ ਵੀ ਕਈ ਕੰਟਰੀਆਂ ਦੇ ਵਿੱਚ ਇਹਨਾਂ ਦੇ ਕੰਟੈਂਟ ਨੂੰ ਬਹੁਤ ਜ਼ਿਆਦਾ ਵੇਖਿਆ ਜਾਂਦਾ ਹੈ ਤੇ ਬਹੁਤ ਵਧੀਆ ਯੂਟਿਊਬਰ ਸੀ, ਬਹੁਤ ਵਧੀਆ ਜਿਹੜੀ ਇਹ ਵੀਡੀਓ ਬਣਾਉਂਦੇ ਸੀ ਤੇ ਇਹ ਵੀਡੀਓ ਖਾਸ ਕਰਕੇ ਜ਼ਿਆਦਾਤਰ ਜਿਹੜਾ ਆ ਪਬਲਿਕ ਦੇ ਵਿੱਚ ਵੀ ਜਾ ਕੇ ਬਣਾਉਂਦੇ ਸੀ, ਜਿਹਦੇ 'ਚ ਪਬਲਿਕ ਨੂੰ ਸਵਾਲ ਕਰਦੇ, ਸਵਾਲਾਂ ਦੇ ਵਿੱਚ ਜ਼ਿਆਦਾਤਰ ਜਿਹੜਾ ਆ ਇਹਨਾਂ ਦੇ ਵੇਖਿਆ ਜਾਂਦਾ ਕਿ ਭਾਰਤ ਦੀ ਤਾਰੀਫ ਤੇ ਪਾਕਿਸਤਾਨ ਨੂੰ ਜਿਹੜਾ ਆ ਉਹ ਡਾਊਨ ਦੱਸਿਆ ਜਾਂਦਾ ਸੀ, ਪਾਕਿਸਤਾਨ ਦੀ ਕਰੰਸੀ ਨੂੰ ਡਾਊਨ ਦੱਸਿਆ ਜਾਂਦਾ ਸੀ ਜਾਂ ਪਾਕਿਸਤਾਨ ਦੀਆਂ ਕਈ ਚੀਜ਼ਾਂ ਨੂੰ ਜਿਹੜਾ ਆ ਉਹ ਡਾਊਨ ਦੱਸ ਕੇ ਤੇ ਭਾਰਤ ਨੂੰ ਜਿਹੜਾ ਉੱਪਰ ਦੱਸਿਆ ਜਾਂਦਾ ਸੀ, ਭਾਰਤ ਦੀ ਤਾਰੀਫ ਕਰਦੇ ਸੀ। ਨਾਲ ਦੀ ਨਾਲ ਜਦੋਂ ਮੋਦੀ ਦੀ ਗੱਲ ਹੁੰਦੀ ਸੀ ਤੇ ਲੋਕ ਇਹਨਾਂ ਦੇ ਵੀਡੀਓ ਦੇ ਵਿੱਚ ਮੋਦੀ ਦੀਆਂ ਵੀ ਤਾਰੀਫਾਂ ਕਰ ਦਿੰਦੇ ਸੀ। ਸਾਡੇ ਭਾਰਤ ਦੇ, ਸਾਡੇ ਹਿੰਦੁਸਤਾਨ ਦੇ ਜਿਹੜੇ ਇਸ ਟਾਈਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹਨਾਂ ਦੀ ਤਾਰੀਫ ਕੀਤੀ ਜਾਂਦੀ ਸੀ ਜੀ। ਉਹ ਤਾਰੀਫਾਂ ਜਿਹੜੀਆਂ ਨੇ ਪਾਕਿਸਤਾਨ ਹਕੂਮਤ ਨੂੰ ਨਹੀਂ ਪਚੀਆਂ, ਉਸ ਤੋਂ ਚਿੜ ਗਏ ਨੇ ਪਾਕਿਸਤਾਨੀ ਹਕੂਮਤ। ਉਹਨਾਂ ਸਾਰੀਆਂ ਚੀਜ਼ਾਂ ਤੋਂ ਚਿੜ ਕੇ ਜਿਹੜਾ ਆ ਆਪਣੇ ਹੀ ਦੇਸ਼ ਤੇ ਉਹਨਾਂ ਯੂਟਿਊਬਰ ਨੂੰ ਚੁੱਕ ਲੈਂਦੀ ਹੈ ਤੇ ਫਾਂਸੀ ਦੀ ਸਜ਼ਾ ਜਿਹੜੀ ਹੈ ਦੇ ਦਿੱਤੀ ਜਾਂਦੀ ਹੈ। ਹੁਣ ਗੱਲ ਇਹ ਆ ਵੀ YouTube ਦੇ ਉੱਤੇ ਕਾਫੀ ਜ਼ਿਆਦਾ ਇਸ ਤਰ੍ਹਾਂ ਦੇ ਜਿਹੜੇ ਵੀਡੀਓ ਬਣਾਏ ਜਾਂਦੇ ਨੇ, ਜਿਹਦੇ 'ਚ ਵਿਊ ਲੈਣ ਦੇ ਲਈ ਲੋਕ ਬਹੁਤ ਸਾਰੀਆਂ ਵੀਡੀਓ ਬਣਾਉਂਦੇ ਤੇ ਬਹੁਤ ਸਾਰੇ ਜਿਹੜਾ ਆ ਕੰਮ ਕਰਦੇ ਨੇ। ਜਿੱਦਾਂ ਦਾ ਉਹਨਾਂ ਦਾ ਕੰਟੈਂਟ ਚੱਲਣਾ ਸ਼ੁਰੂ ਹੋ ਜਾਂਦਾ ਆ, ਉਦਾਂ ਦਾ ਹੀ ਕੰਟੈਂਟ ਉਹਨਾਂ ਨੂੰ ਲਗਭਗ ਬਣਾਉਣਾ ਪੈ ਜਾਂਦਾ ਆ। ਹੋ ਸਕਦਾ ਵੀ ਇਹਨਾਂ ਨੇ ਇੱਕ ਦੋ ਵੀਡੀਓ ਜਿਹੜੀ ਉਹ ਭਾਰਤ ਦੇ ਲਈ ਬਣਾਈ ਹੋਵੇ, ਭਾਰਤ ਦੀ ਤਾਰੀਫ ਦੇ ਵਿੱਚ ਬਣਾਈ ਹੋਵੇ ਜਾਂ ਮੋਦੀ ਦੀ ਤਾਰੀਫ ਦੇ ਵਿੱਚ ਬਣਾਈ ਹੋਵੇ ਤੇ ਇਹਨਾਂ ਦਾ ਉਹ ਕੰਟੈਂਟ ਜਿਹੜਾ ਆ ਚੱਲ ਪਿਆ ਹੋਵੇ ਤੇ ਉਸ ਤੋਂ ਬਾਅਦ ਆ ਫਿਰ ਲਗਾਤਾਰ ਇਹਨਾਂ ਨੇ ਕੀ ਕੀਤਾ ਕਿ ਭਾਰਤ ਦੀਆਂ ਤਾਰੀਫਾਂ ਦੇ ਪੁਲ ਬੰਨਣੇ ਸ਼ੁਰੂ ਕਰ ਦਿੱਤੇ ਤੇ ਮੋਦੀ ਦੀਆਂ ਤਾਰੀਫਾਂ ਦੇ ਜਿਹੜੇ ਆ ਪੁਲ ਬੰਨਣੇ ਸ਼ੁਰੂ ਕਰ ਦਿੱਤੇ ਤੇ ਉਹੀ ਜਿਹੜੇ ਪੁਲ ਬੰਨੇ ਤਾਰੀਫਾਂ ਦੇ, ਉਹ ਪਾਕਿਸਤਾਨ ਹਕੂਮਤ ਨੂੰ ਪਸੰਦ ਨਹੀਂ ਆਏ ਤੇ ਇਸ ਅਕੋਰਡਿੰਗਲੀ ਜਿਹੜਾ ਆ ਕਿਹਾ ਜਾ ਰਿਹਾ ਕਿ ਆਈ I I S I ਜਿਹੜੀ ਇਹ ਪਾਕਿਸਤਾਨ ਦੀ ਆਰਗੇਨਾਈਜੇਸ਼ਨ ਆ, ਉਹਦੇ ਵੱਲੋਂ ਤੇ ਪਾਕਿਸਤਾਨ ਦੀ ਆਰਮਜ਼ ਵੱਲੋਂ ਇਹਨਾਂ ਦੋ ਯੂਟਿਊਬਰਾਂ ਨੂੰ ਚੁੱਕ ਲਿਆ ਜਾਂਦਾ ਆ। ਕਾਰਨ ਤੁਹਾਨੂੰ ਦੱਸ ਦਿੱਤਾ ਆ ਕਿ ਜ਼ਿਆਦਾਤਰ ਇਹ ਯੂਟਿਊਬਰ ਜਿਹੜੇ ਆ ਉਹ ਪਾਕਿਸਤਾਨ ਦੇ ਵਿੱਚ ਰਹਿ ਕੇ ਹਿੰਦੁਸਤਾਨ ਦੀਆਂ ਤਾਰੀਫਾਂ ਕਰਦੇ, ਹਿੰਦੁਸਤਾਨ ਦੀਆਂ ਤਾਰੀਫਾਂ ਕਰਾਉਂਦੇ ਤੇ ਭਾਰਤ ਦੀਆਂ ਤਾਰੀਫਾਂ, ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਦੀਆਂ ਤਾਰੀਫਾਂ ਜਿਹੜੀਆਂ ਨੇ ਉਹ ਜਿਹੜਾ ਆ ਪਾਕਿਸਤਾਨੀ ਹਕੂਮਤ ਨੂੰ ਨਹੀਂ ਪਚੀਆਂ, ਜਿਹਦੇ ਕਰਕੇ ਜਿਹੜਾ ਆ ਆਪਣੇ ਹੀ ਦੇਸ਼ ਦੇ ਪਾਕਿਸਤਾਨ ਦੇ ਦੋ ਯੂਟਿਊਬਰਾਂ ਨੂੰ ਇਹਨਾਂ ਨੇ ਚੱਕ ਲਿਆ। ਉਹ ਯੂਟਿਊਬ ਜਿਹੜੇ ਦੋ ਯੂਟਿਊਬਰ ਨੇ ਉਹ ਨੇ ਜਿਹੜੇ ਸੋਏਬ ਚੌਧਰੀ ਤੇ ਸਨਾ ਅਮਜਦ। ਸਨਾ ਅਮਜਦ ਤੇ ਸੋਏਬ ਚੌਧਰੀ ਜਿਹੜੇ ਨੇ, ਇਹਨਾਂ ਦੋਨਾਂ ਨੂੰ ਜਿਹੜਾ ਆ ਭਾਰਤ ਦੀਆਂ ਤਾਰੀਫਾਂ ਕਰਨ ਦੇ ਚੱਕਰ ਦੇ ਵਿੱਚ ਜਿਹੜਾ ਆ ਉਹ ਪਾਕਿਸਤਾਨ ਹਕੂਮਤ ਨੇ ਚੱਕ ਲਿਆ ਤੇ ਇਹਨਾਂ ਨੂੰ ਜਿਹੜੀ ਇਹ ਦੇ ਦਿੱਤੀ ਹੈ ਫਾਂਸੀ ਦੀ ਸਜ਼ਾ। ਹਾਲਾਂਕਿ ਕਹਿ ਰਹੇ ਨੇ ਵੀ ਇਹਨਾਂ ਦੇ ਦੋਨਾਂ ਦੇ ਫੋਨ ਵੀ ਬੰਦ ਨੇ, ਕਿੱਥੇ ਨੇ, ਕਿੱਥੇ ਲੈ ਕੇ ਗਈ ਆਰਮ ਫੋਰਸ, ਕਿੱਥੇ ਚੱਕਿਆ, ਕਿੱਥੋਂ ਚੁੱਕਿਆ ਤੇ ਕਿੱਥੇ ਲੈ ਕੇ ਗਈ, ਅਜੇ ਤੱਕ ਕੋਈ ਪਤਾ ਨਹੀਂ ਲੱਗਦਾ ਪਿਆ ਤੇ ਨਾ ਹੀ ਇਹਨਾਂ ਦੇ ਨੰਬਰ ਜਿਹੜੇ ਲੱਗਦੇ ਪਏ ਆ। ਜੇਕਰ ਤੁਸੀਂ ਦੂਰ ਦੁਰਾਡੇ ਬੈਠੇ ਸਾਡਾ ਇਹ ਵੀਡੀਓ ਦੇਖਦੇ ਪਏ ਹੋ ਤੇ ਤੁਸੀਂ ਵੀ ਜਿਹੜਾ ਇਸ ਗੱਲ ਦਾ ਖਿਆਲ ਰੱਖਿਓ ਕਿ ਕਿਸੇ ਦੀ ਤਾਰੀਫ ਕਰਨ ਤੋਂ ਪਹਿਲਾਂ ਇਹਨਾਂ ਨੂੰ ਯਾਦ ਜ਼ਰੂਰ ਕਰ ਲਿਓ। ਦੋ ਯੂਟਿਊਬਰ ਜੋ ਕਿ ਸਿਰਫ ਤੇ ਸਿਰਫ ਭਾਰਤ ਦੀ ਤਾਰੀਫ ਕਰਦੇ ਸੀ, ਕਿਉਂਕਿ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਐਸੀਆਂ ਚੀਜ਼ਾਂ, ਐਸੇ ਕੰਮ ਹੋ ਰਹੇ ਆ ਕਿ ਤਾਰੀਫਯੋਗ ਵੀ ਨੇ ਤੇ ਮੋਦੀ ਦੀਆਂ ਤਾਰੀਫਾਂ ਵੀ ਜਿਹੜੀਆਂ ਨੇ ਉਹ ਭਾਰਤ ਦੇ ਵਿੱਚ ਕਾਫੀ ਥਾਂ ਤੇ ਹੋ ਰਹੀਆਂ ਨੇ, ਲਾਗੇ ਚਾਗੇ ਦੇ ਦੇਸ਼ਾਂ ਦੇ ਵਿੱਚ ਵੀ ਮੋਦੀ ਜੀ ਦੀਆਂ ਤਾਰੀਫਾਂ ਹੋ ਰਹੀਆਂ ਨੇ ਤੇ ਉਹ ਤਾਰੀਫਾਂ ਸ਼ਾਇਦ ਪਾਕਿਸਤਾਨ ਨੂੰ ਜਿਹੜੀਆਂ ਨੇ ਉਹ ਚੁੱਭ ਗਈਆਂ, ਉਹ ਪਾਕਿਸਤਾਨ ਨੂੰ ਜਿਹੜੀਆਂ ਨੇ ਉਹ ਤਾਰੀਫਾਂ ਚੰਗੀਆਂ ਨਹੀਂ ਲੱਗੀਆਂ। ਇਸੇ ਕਰਕੇ ਸ਼ਾਇਦ ਪਾਕਿਸਤਾਨ ਨੇ ਆਪਣੇ ਉਹਨਾਂ ਦੋਨਾਂ ਜਿਹੜਾ ਸਿਪੇ ਸਲਾਰ, ਜਿਹੜੇ ਸਿਪੇ ਸਲਾਰ ਹੀ ਆਪਾਂ ਕਹਿ ਸਕਦੇ ਹਾਂ, ਯੂਟਿਊਬਰ ਜਿਹੜੇ ਵਧੀਆ ਵੀਡੀਓ, ਵਧੀਆ ਕੰਟੈਂਟ ਬਣਾਉਂਦੇ ਸੀ, ਉਹਨਾਂ ਦੋਨਾਂ ਨੂੰ ਚੱਕ ਕੇ ਜਿਹੜਾ ਆ ਫਾਂਸੀ ਦੀ ਸਜ਼ਾ ਦੇ ਦਿੱਤੀ ਹੈ। ਹੁਣ ਗੱਲ ਇਹ ਆ ਵੀ ਇਹਨਾਂ ਨੂੰ ਸਜ਼ਾ ਕਦੋਂ, ਕਿਸ ਤਰ੍ਹਾਂ, ਕਈ ਲੋਕ ਤਾਂ ਇਹ ਵੀ ਸੁਣੀ ਸੁਣਾਈ ਗੱਲ ਆ ਰਹੀ ਹੈ ਵੀ ਇਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਆ। ਕਈ ਲੋਕ ਇਹ ਵੀ ਕਹਿ ਰਹੇ ਆ ਵੀ ਐਨਕਾਊਂਟਰ ਕਰ ਦਿੱਤਾ ਗਿਆ ਆ, ਪਰ ਅਜੇ ਕਿਸੇ ਵੀ ਤਰ੍ਹਾਂ ਦੀ ਕੋਈ ਇਦਾਂ ਦੀ ਗੱਲ ਨਹੀਂ। ਬਸ ਇੰਨਾ ਜ਼ਰੂਰ ਸਮਝ ਆ ਰਿਹਾ ਆ ਕਿ ਇਹਨਾਂ ਦੋਨਾਂ ਯੂਟਿਊਬਰਾਂ ਨੂੰ ਚੱਕ ਲਿਆ ਗਿਆ ਤੇ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਸੁਣਾ ਦਿੱਤੀ ਗਈ ਹੈ। ਕਾਰਨ ਮੋਦੀ ਦੀਆਂ ਤਾਰੀਫਾਂ, ਕਾਰਨ ਭਾਰਤ ਦੀਆਂ ਤਾਰੀਫਾਂ ਪਾਕਿਸਤਾਨ 'ਚ ਰਹਿ ਕੇ ਜਿਹੜੀਆਂ ਕੀਤੀਆਂ ਗਈਆਂ, ਉਹ ਤਾਰੀਫਾਂ ਜਿਹੜੀਆਂ ਨੇ ਇਹਨਾਂ ਨੂੰ ਲੈ ਡੁੱਬੀਆਂ ਜਾਂ ਕਹਿ ਲਓ ਕਿ ਇਹਨਾਂ ਨੂੰ ਉਹ ਜਿਹੜੇ ਕਿ ਇਸ ਗੱਲ ਤੇ ਆਪਾਂ ਕਹਿ ਦਿੰਦੇ ਹਾਂ ਕਿ YouTube ਤੇ ਆਉਣ ਤੋਂ ਪਹਿਲਾਂ ਤੁਸੀਂ ਇੱਕ ਚੀਜ਼ ਜ਼ਰੂਰ ਸੋਚ ਲਵੋ ਕਿ ਜੇਕਰ ਚਾਹਣ ਵਾਲੇ ਤੁਹਾਨੂੰ ਅੱਸੀ ਨੇ ਤੇ ਉਹਦੇ 'ਚ ਵੀਹ ਲੋਕ ਜਿਹੜੇ ਆ ਤੁਹਾਨੂੰ ਨਫ਼ਰਤ ਕਰਨ ਵਾਲੇ ਵੀ ਪੈਦਾ ਹੋ ਜਾਂਦੇ ਨੇ। ਨਫ਼ਰਤ ਤੁਹਾਨੂੰ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਤੁਸੀਂ ਆਪਣੇ ਪੈਰਾਂ ਤੇ ਸਟੈਂਡ ਹੋਣ ਲੱਗ ਜਾਂਦੇ ਹੋ ਤੇ ਬਹੁਤ ਜ਼ਿਆਦਾ ਲੋਕ ਤੁਹਾਡੇ ਆਪੋਜ਼ਿਟ ਹੋ ਜਾਂਦੇ ਆ, ਪਰ ਹਕੂਮਤ ਹੀ ਤੁਹਾਡੇ ਆਪੋਜ਼ਿਟ ਹੋ ਜਾਵੇ ਤੇ ਫਿਰ ਤੁਸੀਂ ਕੀ ਕਰ ਸਕਦੇ ਹੋ? ਹਕੂਮਤ ਉਹਨਾਂ ਦੇ ਆਪੋਜ਼ਿਟ ਆ, ਹਕੂਮਤ ਹੀ ਉਹਨਾਂ ਦੀ ਦੁਸ਼ਮਣ ਬਣ ਗਈ ਤੇ ਹਕੂਮਤ ਨੇ ਉਹਨਾਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਦੇ ਦਿੱਤੀ। ਇਹ ਅਸੀਂ ਕਹਾਣੀ ਸੋਏਬ ਚੌਧਰੀ ਤੇ ਸਨਾ ਅਮਜਦ ਦੀ, ਜੋ ਕਿ ਪਾਕਿਸਤਾਨ ਦੇ ਦੋਨੇ ਯੂਟਿਊਬਰ ਦੱਸੇ ਜਾ ਰਹੇ ਨੇ ਤੇ ਦੋਨਾਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਹੋ ਗਈ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਪਾਕਿਸਤਾਨ ਤੋਂ ਦੇਖ ਰਹੇ ਹੋ ਤਾਂ ਵੀ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਕੀ ਲੱਗਦਾ ਆ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ।